Waheguru ji ਕਾ Khalsa, waheguru ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾਂ ਪੰਚਪਦਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਵਿੱਚ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਜ ਪਦਿਆਂ ਵਾਲਾ ਸ਼ਬਦ ਘਰ ਦੂਜਾ ਦੂਸਰੇ ਸੁਰਤਾਲ ਵਿੱਚ ਵਿਰਾਗਮਈ ਸ਼ਬਦ ਉਚਾਰਨ ਕਰਦੇ ਹਨ। ਇੱਕ ਜੋ ਅਦਵੈਤ ਸਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਪ੍ਰਥਮੇ ਗਰਭ ਮਾਤਾ ਕੈ ਵਾਸਾ ਊਹਾ ਛੋੜ ਧਰਨ ਮਹਿ ਆਇਆ। ਹੇ ਭਾਈ, ਪਹਿਲਾਂ ਜੀਵ ਦਾ ਵਾਸਾ ਮਾਤਾ ਦੇ ਗਰਭ ਪੇਟ ਵਿੱਚ ਹੋਇਆ, ਫਿਰ ਉਸ ਥਾਂ ਨੂੰ ਛੱਡ ਕੇ ਧਰਨ ਕਹੀਏ ਧਰਤੀ ਵਿੱਚ ਆਉਂਦਾ ਹੈ, ਭਾਵ ਜਨਮ ਲੈ ਲੈਂਦਾ ਹੈ। ਚਿੱਤਰ ਸਾਲ ਸੁੰਦਰ ਬਾਗ ਮੰਦਰ ਸੰਗ ਨ ਕਛਹੂ ਜਾਇਆ। ਪਰ ਇੱਥੇ ਆਣ ਕਰਕੇ ਚਿੱਤਰ ਸਾਲ ਸੁੰਦਰ ਤਸਵੀਰਾਂ ਵਾਲੇ ਘਰ ਅਤੇ ਸੁੰਦਰ ਸੋਹਣੇ ਬਾਗ ਬਗੀਚੇ ਤੇ ਮੰਦਰਾਂ ਵਿੱਚ ਰਸਿਆ ਰਹਿੰਦਾ, ਫਿਰ ਅੰਤ ਨੂੰ ਇਹਨਾਂ ਪਦਾਰਥਾਂ ਵਿੱਚੋਂ ਕੁਝ ਵੀ ਨਾਲ ਨਹੀਂ ਜਾ ਸਕਦਾ। ਅਵਰ ਸਭ ਮਿਥਿਆ ਲੋਭ ਲੱਭੇ। ਜੀਵ ਹੋਰ ਸਾਰੇ ਮਿਥਿਆ ਅਣਹੋਏ ਪਦਾਰਥਾਂ ਦੇ ਲੋਭ ਲਾਲਚ ਵਿੱਚ ਲੱਭੀ ਕਹੀਏ ਲਾਲਚੀ ਹੋ ਰਿਹਾ। ਗੁਰ ਪੂਰੈ ਦਿਓ ਹਰਨਾਮਾ ਜੀ ਕਉ ਏਹਾ ਵਸਤ ਫੱਬੀ ਰਹਾਉ। ਸਾਨੂੰ ਤਾਂ ਪੂਰਨ ਸਤਿਗੁਰਾਂ ਨੇ ਪਰਮੇਸ਼ਰ ਦਾ ਨਾਮ ਦੇਣਾ ਕੀਤਾ ਹੈ। ਇਹੋ ਹੀ ਵਸਤੂ ਸਾਡੇ ਜੀ ਹਿਰਦੇ ਨੂੰ ਫੱਬੀ ਚੰਗੀ ਲੱਗੀ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਇਸ਼ਟ ਮੀਤ ਬੰਧਪ ਸੁਤ ਭਾਈ ਸੰਗ ਬਨਤਾ ਰਚ ਹਸਿਆ। ਹੇ ਜੀਵ, ਤੂੰ ਇਸ਼ਟ ਪਿਆਰੇ ਮੀਤ ਮਿੱਤਰ ਬੰਧਪ ਸੰਬੰਧੀ ਸੁਤ ਪੁੱਤਰ ਭਾਈ ਭਰਾ, ਸੁਤ ਭਾਈ ਭਰਾ ਦੇ ਪੁੱਤਰ ਭਾਵ ਭਤੀਜੇ ਆਦਿ ਤੇ ਬਨਤਾ ਇਸਤਰੀ ਦੇ ਸੰਗ ਸਾਥ ਰਚ ਕਰਕੇ ਹੱਸਿਆ ਖੁਸ਼ ਹੋ ਰਿਹਾ ਹੈ। ਜਬ ਅੰਤੀ ਅਵਸਰ ਆਏ ਬਨਿਓ ਹੈ ਉਨ ਪੇਖਤ ਹੀ ਕਾਲ ਗਰਸਿਆ। ਜਦੋਂ ਅੰਤੀ ਅੰਤ ਦਾ ਅਵਸਰ ਸਮਾਂ ਆ ਕਰਕੇ ਬਣਦਾ ਹੈ ਤਾਂ ਉਹਨਾਂ ਸਾਰੇ ਪਰਿਵਾਰ ਵਾਲਿਆਂ ਦੇ ਵੇਖਦਿਆਂ ਵੇਖਦਿਆਂ ਹੀ ਕਾਲ ਮੌਤ ਨੇ ਤੈਨੂੰ ਪਕੜ ਲੈਣਾ ਹੈ। ਪਰ ਇਹਨਾਂ ਸੰਬੰਧੀਆਂ ਚੋਂ ਕਿਸੇ ਨੇ ਵੀ ਨਾਲ ਜਾ ਕੇ ਕੋਈ ਸਹਾਇਤਾ ਨਹੀਂ ਕਰਨੀ।
ਕਰ ਕਰ ਅਨਰਥ ਬਿਹਾਜੀ ਸੰਪੈ ਸੋਇਨਾ ਰੂਪਾ ਦਾਮਾ। ਜੋ ਤੂੰ ਪਾਪ ਕਰਮ ਕਰ ਕਰਕੇ ਸੰਪੈ ਵਿਭੂਤੀ ਬਿਹਾਜੀ ਖਰੀਦੀ ਭਾਵ ਇਕੱਠੀ ਕੀਤੀ ਹੈ, ਉਸ ਵਿੱਚ ਕੀ ਸੋਇਨਾ ਸੋਨਾ, ਕੀ ਰੂਪਾ ਚਾਂਦੀ ਅਤੇ ਕੀ ਦਾਮਾ ਦਮੜੇ ਭਾਵ ਧਨ ਸੀ, ਅਰਥਾਤ ਬੇਅੰਤ ਧਨ ਇਕੱਤਰ ਕੀਤਾ। ਭਾੜੀ ਕਉ ਉਹ ਭਾੜਾ ਮਿਲਿਆ, ਹੋਰ ਸਗਲ ਭਇਓ ਬਿਰਾਨਾ। ਉਹਨਾਂ ਪਦਾਰਥਾਂ ਵਿੱਚੋਂ ਜੋ ਖਾ ਪੀ ਲਿਆ ਉਹ ਤਾਂ ਇਸ ਪ੍ਰਕਾਰ ਹੈ ਜਿਵੇਂ ਮਜ਼ਦੂਰ ਨੂੰ ਕੰਮ ਕਰਕੇ ਭਾੜਾ ਮਜ਼ਦੂਰੀ ਮਿਲ ਗਈ ਹੋਵੇ ਤੇ ਬਾਕੀ ਹੋਰ ਸਾਰਾ ਬਿਰਾਨਾ ਬੇਗਾਨਾ ਹੋ ਜਾਂਦਾ, ਭਾਵ ਸੰਬੰਧੀ ਆਦਿ ਸਭ ਲੈਂਦੇ ਆ। ਹੈਵਰ ਗੈਵਰ ਰਥ ਸੰਬਾਹੇ ਗਹੁ ਕਰ ਕੀਨੇ ਮੇਰੇ। ਜੋ ਹੈਵਰ ਵਧੀਆ ਘੋੜੇ, ਗੈਵਰ ਵਧੀਆ ਹਾਥੀ ਤੇ ਰਥ ਸੰਬਾਹੇ ਇਕੱਤਰ ਕੀਤੇ ਸਨ। ਸੰਬਾਹੇ ਸਮ ਭਲੀ ਪ੍ਰਕਾਰ ਮਜ਼ਬੂਤ ਬਾਹੇ ਬਾਹੀਆਂ ਵਾਲੀਆਂ ਬਾਹਾਂ ਵਾਲੀਆਂ ਹਾਥੀ ਘੋੜੇ ਤੇ ਰੱਥਾਂ ਵਾਲੀਆਂ ਫੌਜਾਂ ਕੀਤੀਆਂ ਸਨ ਅਤੇ ਫੇਰ ਗਹੁ ਧਿਆਨ ਦੇ ਕਰਕੇ ਗਹੁ ਹੱਠ ਕਰਕੇ ਮੇਰੇ ਆਪਣੇ ਕੀਤੇ ਹੋਏ ਸਨ। ਜਬ ਤੇ ਹੋਈ ਲਾਮੀ ਧਾਈ ਚੱਲਹਿ ਨਾਹੀ ਇਕ ਪੈਰੇ। ਜਦੋਂ ਤੋਂ ਲਾਮੀ ਧਾਈ ਲੰਬੀ ਦੌੜ ਹੋ ਗਈ, ਭਾਵ ਪਰਲੋਕ ਦੇ ਲੰਬੇ ਰਸਤੇ ਉੱਪਰ ਤੁਰਨਾ ਪਿਆ, ਤਦੋਂ ਇਹਨਾਂ ਵਿੱਚੋਂ ਕਿਸੇ ਨੇ ਇੱਕ ਪੈਰੇ ਇੱਕ ਕਦਮ ਵੀ ਨਾਲ ਨਹੀਂ ਚੱਲਣਾ ਕੀਤਾ। ਨਾਮ ਧਨ ਨਾਮ ਸੁਖ ਰਾਜਾ ਨਾਮ ਕੁਟੰਬ ਸਹਾਈ। ਹੇ ਭਾਈ, ਅਸਲ ਵਿੱਚ ਤਾਂ ਪਰਮੇਸ਼ਰ ਦਾ ਨਾਮ ਹੀ ਸੱਚਾ ਧਨ ਹੈ, ਨਾਮ ਹੀ ਆਨੰਦ ਤੇ ਰਾਜਾ ਰੂਪ ਹੈ, ਨਾਮ ਹੀ ਰਾਜ ਭਾਗ ਦੇਣ ਵਾਲਾ ਹੈ, ਨਾਮ ਹੀ ਸਾਰੇ ਸੁੱਖਾਂ ਦਾ ਰਾਜਾ ਹੈ ਅਤੇ ਨਾਮ ਹੀ ਕੁਟੰਬ ਪਰਿਵਾਰ ਹੈ ਜੋ ਲੋਕ ਪਰਲੋਕ ਵਿੱਚ ਜਾ ਕੇ ਸਹਾਇਤਾ ਕਰਨ ਵਾਲਾ ਹੈ। ਨਾਮ ਸੰਪਤ ਗੁਰ ਨਾਨਕ ਕੋ ਦੀ, ਉਹ ਮਰੈ ਨ ਆਵੈ ਜਾਈ। ਗੁਰੂ ਅਰਜਨ ਦੇਵ ਜੀ ਕਥਨ ਕਰਦੇ ਹਨ ਕਿ ਸਾਡੇ ਤਾਈਂ ਵੀ ਸਤਿਗੁਰਾਂ ਨੇ ਨਾਮ ਦੀ ਹੀ ਵਿਭੂਤੀ ਦੇਣਾ ਕੀਤੀ ਹੈ ਤੇ ਉਹ ਵਿਭੂਤੀ ਨਾ ਮਰਦੀ ਭਾਵ ਨਸ਼ਟ ਹੁੰਦੀ ਆ ਤੇ ਨਾ ਹੀ ਆਉਂਦੀ ਜਾਂਦੀ ਆ। ਜਿਸ ਕੋਲੇ ਨਾਮ ਰੂਪੀ ਵਿਭੂਤੀ ਹੈ ਉਹ ਪੁਰਸ਼ ਨਾ ਮਰਦਾ ਹੈ ਨਾ ਜੂਨਾਂ ਵਿੱਚ ਆਉਂਦਾ ਜਾਂਦਾ, ਭਾਵ ਮੁਕਤ ਹੋ ਜਾਂਦਾ ਹੈ। ਗੂਜਰੀ ਮਹੱਲਾ ਪੰਜਵਾ ਤਿਪਦੇ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਗੂਜਰੀ ਦੇ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਤਿਪਦੇ ਤਿੰਨ ਪਦਿਆਂ ਵਾਲਾ ਸ਼ਬਦ ਦੂਜੇ ਘਰ ਸੁਰਤਾਲ ਵਿੱਚ ਉਚਾਰਦੇ ਹਨ, ਜਿਸ ਵਿੱਚ ਨਾਮ ਧਨ ਨੂੰ ਪ੍ਰਾਪਤ ਕਰ ਲੈਣ ਵਾਲੇ ਗੁਰਮੁਖ ਦੀ ਅਵਸਥਾ ਕਥਨ ਕਰਦੇ ਹੋਏ ਫਰਮਾਉਂਦੇ ਹਨ। ਮੰਗਲ ਕਰਦੇ ਇੱਕ ਜੋ ਅਦਵੈਤ ਸਰੂਪ ਬ੍ਰਹਮ ਹੈ, ਓੰਕਾਰ ਜੋ ਸਾਰਿਆਂ ਦਾ ਹੀ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਦੁਖ ਬਿਨਸੇ ਸੁਖ ਕੀਆ ਨਿਵਾਸਾ, ਤ੍ਰਿਸ਼ਨਾ ਜਲਨ ਬੁਝਾਈ। ਗੁਰਮੁਖ ਜਨਾਂ ਦੇ ਸਾਰੇ ਦੁੱਖ ਕਸ਼ਟ ਬਿਨਸੇ ਨਾਸ਼ ਹੋ ਗਏ ਹਨ ਤੇ ਉਹਨਾਂ ਦੇ ਹਿਰਦੇ ਅੰਦਰ ਸੁੱਖਾਂ ਨੇ ਵਸਣਾ ਕੀਤਾ ਹੈ। ਗੁਰਮੁਖ ਜਨਾਂ ਨੇ ਸੁਖ ਸਰੂਪ ਪਰਮੇਸ਼ਰ ਵਿੱਚ ਟਿਕਾ ਕੀਤਾ ਹੈ ਅਤੇ ਨਾਮ ਰੂਪ ਜਲ ਪਾ ਕੇ ਤ੍ਰਿਸ਼ਨਾ ਆਦਿ ਦੀ ਸਾਰੀ ਅਗਨੀ ਬੁਝਾ ਦਿੱਤੀ ਹੈ। ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਸਤਿਗੁਰੂ ਸਾਹਿਬ ਜੀ ਨੇ ਸਾਰੇ ਨਿਧਾਨ ਖਜ਼ਾਨੇ ਰੂਪ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਵਾ ਦਿੱਤਾ ਹੈ, ਜੋ ਨਾ ਹੀ ਬਿਨਸ ਨਾਸ਼ ਹੁੰਦਾ ਹੈ, ਨਾ ਹੀ ਆਵੈ ਜਾਈ ਆਉਂਦਾ ਜਾਂਦਾ ਹੈ, ਭਾਵ ਇੱਕ ਰਸ ਰਹਿੰਦਾ ਹੈ। ਨਾਮ ਨੂੰ ਜਪਣ ਵਾਲਾ ਨਾ ਨਾਸ਼ ਹੁੰਦਾ ਤੇ ਨਾ ਹੀ ਜਨਮ ਧਾਰ ਕੇ ਜੂਨਾਂ ਵਿੱਚ ਆਉਂਦਾ ਜਾਂਦਾ, ਭਾਵ ਮੁਕਤ ਹੋ ਜਾਂਦਾ ਹੈ। ਹਰ ਜਪ ਮਾਇਆ ਬੰਧਨ ਤੂਟੇ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ, ਉਹਨਾਂ ਦੇ ਮਾਇਆ ਦੇ ਪਏ ਹੋਏ ਸਾਰੇ ਬੰਧਨ ਜੰਜਾਲ ਟੁੱਟ ਗਏ। ਭਏ ਕਿਰਪਾਲ ਦਇਆਲ ਪ੍ਰਭ ਮੇਰੇ, ਸਾਧ ਸੰਗਤ ਮਿਲ ਛੂਟੇ ਰਹਾਉ। ਹੇ ਸਾਡੇ ਦਿਆਲੂ ਕਿਰਪਾਲੂ ਪ੍ਰਭੂ ਪਰਮੇਸ਼ਰ, ਜਿਨ੍ਹਾਂ ਉੱਪਰ ਤੁਸੀਂ ਕਿਰਪਾਲ ਕਿਰਪਾਲਤਾ ਕਰਨ ਵਾਲੇ ਹੋਏ, ਉਹ ਪੁਰਸ਼ ਸਾਧ ਸੰਗਤ ਵਿੱਚ ਮਿਲ ਕਰਕੇ ਸੰਸਾਰਿਕ ਬੰਧਨਾਂ ਤੋਂ ਛੁੱਟ ਗਏ ਆ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਆਠ ਪਹਿਰ ਹਰ ਕੇ ਗੁਣ ਗਾਵੈ, ਭਗਤ ਪ੍ਰੇਮ ਰਸ ਮਾਤਾ। ਜਿਹੜਾ ਪੁਰਸ਼ ਅੱਠੇ ਪਹਿਰ ਹੀ ਪਰਮੇਸ਼ਰ ਦੇ ਗੁਣਾਂ ਤਾਈਂ ਗਾਉਂਦਾ ਹੈ ਅਤੇ ਭਗਤ ਪ੍ਰੇਮ, ਭਗਤ ਦੇ ਤੱਤੇ ਨੂੰ ਸਿਹਾਰੀ ਹੈ, ਭਾਵ ਪ੍ਰੇਮਾ ਭਗਤੀ ਦੇ ਰਸ ਵਿੱਚ ਮਾਤਾ ਕਹੀਏ ਮਸਤ ਰਹਿੰਦਾ ਹੈ। ਹਰਖ ਸੋਗ ਦੁਹ ਮਾਹਿ ਨਿਰਾਲਾ, ਕਰਣੈ ਹਾਰ ਪਛਾਤਾ। ਫਿਰ ਹਰਖ ਖੁਸ਼ੀ ਸੋਗ ਗਮ ਦੋਨਾਂ ਵਿੱਚ ਹੀ ਨਿਰਾਲਾ ਅਸੰਗ ਰਹਿੰਦਾ ਹੈ। ਉਸਨੇ ਕਰਨਹਾਰ ਰਚਨਹਾਰ ਪ੍ਰਭੂ ਨੂੰ ਪਛਾਣਿਆ ਹੈ। ਜਿਸ ਕਾ ਸਾਥ ਤਿਨ ਹੀ ਰਖ ਲੀਆ, ਸਗਲ ਜੁਗਤ ਬਣ ਆਈ।
ਜਿਸ waheguru ਦਾ ਸੇਵਕ ਸੀ, ਉਸ ਪਰਮੇਸ਼ਰ ਨੇ ਆਪਣਾ ਸੇਵਕ ਜਾਣ ਕੇ ਰੱਖ ਲੈਣਾ ਕੀਤਾ ਹੈ ਅਤੇ ਹੁਣ ਸਾਰੇ ਗਿਆਨ ਧਿਆਨ ਦੀਆਂ ਜੁਗਤੀਆਂ ਦੀ ਬਣ ਆ ਗਈ ਹੈ। ਕਹੁ ਨਾਨਕ ਪ੍ਰਭ ਪੁਰਖ ਦਇਆਲਾ, ਕੀਮਤ ਕਹਿਣ ਨ ਜਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਦਇਆ ਦਾ ਘਰ ਸਭ ਥਾਈਂ, ਪੁਰਖ ਪੂਰਨ ਪ੍ਰਭ ਪਰਮੇਸ਼ਰ ਐਸਾ ਸਮਰੱਥ ਹੈ ਕਿ ਉਸ ਦੇ ਗੁਣਾਂ ਦੀ ਕੀਮਤ ਕਹੀ ਨਹੀਂ ਜਾਂਦੀ। ਗੂਜਰੀ ਮਹੱਲਾ ਪੰਜਵਾ ਦੁਪਦੇ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਵਿੱਚ ਪੰਜਵੇਂ ਪਾਤਸ਼ਾਹ ਦੋ ਪਦਿਆਂ ਵਾਲੇ ਦੁਪਦੇ ਸ਼ਬਦ ਦੂਸਰੇ ਘਰ ਸੁਰ ਤਾਲ ਵਿੱਚ ਉਚਾਰਦੇ ਹਨ। ਇਸ ਸ਼ਬਦ ਵਿੱਚ ਸਤਿਗੁਰੂ ਜੀ ਨਾਮ ਦੀ ਵਡਿਆਈ ਕਥਨ ਕਰਦੇ ਆ। ਇੱਕ ਅਦਵੈਤ ਸਰੂਪ ਬ੍ਰਹਮ ਜੋ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ। ਪਤਿਤ ਪਵਿੱਤਰ ਲੀਏ ਕਰ ਆਪਣੇ ਸਗਲ ਕਰਤ ਨਮਸਕਾਰੋ। ਪਰਮੇਸ਼ਰ ਦਾ ਨਾਮ ਐਸਾ ਬੇਅੰਤ ਹੈ ਕਿ ਉਸਨੇ ਅਜਾਮਲ ਵਰਗੇ ਆਦਿ ਪਤਿਤ ਪਾਪੀਆਂ ਨੂੰ ਪਵਿੱਤਰ ਪਾਵਨ ਕਰਕੇ ਆਪਣੇ ਸੇਵਕ ਬਣਾ ਲੈਣਾ ਕੀਤੇ ਹਨ। ਫਿਰ ਸਾਰਾ ਜਗਤ ਉਹਨਾਂ ਦੇ ਤਾਈਂ ਨਮਸਕਾਰ ਕਰਦਾ, ਭਾਵ ਮੱਥੇ ਟੇਕਦਾ। ਬਰਨ ਜਾਤ ਕੋ ਪੁੱਛੈ ਨਾਹੀ ਬਾਛਹਿ ਚਰਨ ਰਵਾਰੋ। ਉਹਨਾਂ ਦਾ ਵਰਨ ਤੇ ਜਾਤ ਜਾਤੀ ਆਦਿ ਕੋਈ ਵੀ ਨਹੀਂ ਪੁੱਛਦਾ, ਸਾਰੇ ਉਹਨਾਂ ਦੇ ਚਰਨਾਂ ਦੀ ਰਵਾਰੋ ਨਾਮ ਧੂੜ ਦਾ ਹੈ, ਭਾਵ ਸਾਰੇ ਉਹਨਾਂ ਦੇ ਚਰਨਾਂ ਦੀ ਧੂੜ ਨੂੰ ਬਾਦਸ਼ਾਹ ਚਾਹੁੰਦੇ ਹਨ। ਠਾਕੁਰ ਐਸੋ ਨਾਮ ਤੁਮਾਰੋ। ਹੇ ਮੇਰੇ ਠਾਕੁਰ ਮਾਲਕ ਪਰਮੇਸ਼ਰ waheguru ਜੀ, ਅਜਿਹਾ ਤੁਮਾਰੋ ਤੁਹਾਡਾ ਪਵਿੱਤਰ ਨਾਮ ਹੈ। ਸਗਲ ਸ੍ਰਿਸ਼ਟ ਕੋ ਧਣੀ ਕਹੀਜੈ, ਜਨ ਕੋ ਅੰਗ ਨਿ ਜਨ ਕੋ ਅੰਗ ਨਿਰਾਰੋ ਰਹਾਉ। ਹੇ ਮਹਾਰਾਜ, ਤੁਸੀਂ ਸਾਰੀ ਸ੍ਰਿਸ਼ਟੀ ਦੇ ਧਣੀ ਮਾਲਕ ਕਹੀਦੇ ਹੋ ਅਤੇ ਆਪਣੇ ਨਾਮ ਜਪਣ ਵਾਲੇ ਸੇਵਕਾਂ ਦਾ ਅੰਗ ਪੱਖ ਨਿਰਾਰੋ ਨਿਰਾਲਾ ਹੋ ਕੇ, ਭਾਵ ਖਾਸ ਢੰਗ ਨਾਲ ਕਰਦੇ ਹੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਫਰਮਾਉਂਦੇ ਹਨ, ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਨੇ ਸਾਧ ਸੰਗਤ ਦੁਆਰਾ ਆਤਮ ਵਿਸ਼ੈਣੀ ਬੁੱਧੀ ਪ੍ਰਾਪਤ ਕੀਤੀ ਹੈ, ਉਸ ਨੇ ਪਰਮੇਸ਼ਰ ਦੇ ਕੀਰਤਨ ਜਸ ਰੂਪ ਨਾਮ ਦਾ ਆਧਾਰੋ ਆਸਰਾ ਲੈਣਾ ਕੀਤਾ ਹੈ। ਜਿਵੇਂ ਨਾਮਦੇਵ ਤਰਲੋਚਨ ਕਬੀਰ ਦਾਸਰੋ, ਮੁਕਤ ਭਇਓ ਚਮਿਆਰੋ। ਛੀਂਬਿਆਂ ਵਿੱਚੋਂ ਭਗਤ ਨਾਮਦੇਵ ਜੀ, ਬਾਣੀਆਂ ਵਿੱਚੋਂ ਭਗਤ ਤਰਲੋਚਨ ਜੀ, ਜੁਲਾਹਿਆਂ ਵਿੱਚੋਂ ਦਾਸਰੋ ਦਾਸ ਕਬੀਰ ਜੀ, ਚਮਿਆਰੋ ਚਮਿਆਰਾਂ ਵਿੱਚੋਂ ਭਗਤ ਰਵਿਦਾਸ ਜੀ। ਇਹਨਾਂ ਨੇ ਨਾਮ ਦਾ ਆਸਰਾ ਲਿਆ ਤੇ ਸਾਰੇ ਮੁਕਤ ਹੋ ਗਏ।
ਗੂਜਰੀ ਮਹੱਲਾ ਪੰਜਵਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਪਰਮੇਸ਼ਰ ਨੂੰ ਬੇਅੰਤ ਅਤੇ ਮਨ ਬੁੱਧੀ ਦੀ ਪਹੁੰਚ ਤੋਂ ਪਰੇ ਅਗਾਧ ਕਥਨ ਕਰਦੇ ਹੋਏ ਫਰਮਾਉਂਦੇ ਹਨ। ਸੋ ਇਸ ਦੇ ਰਹਾਉ ਦੀ ਪਹਿਲੀ ਪੰਕਤੀ ਤੋਂ ਹੀ ਆਪਾਂ ਅਰਥ ਸ਼ੁਰੂ ਕਰਾਂਗੇ। ਗੁਰਸਿੱਖਾਂ ਨੇ ਸਤਿਗੁਰਾਂ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ, ਪਰਮੇਸ਼ਰ ਦੀ ਕਥਾ ਕੀ ਹੈ? ਤਾਂ ਕਹਿੰਦੇ ਹਨ, ਪ੍ਰਭ ਕੀ ਅਗਮ ਅਗਾਧ ਕਥਾ। ਹੇ ਗੁਰਸਿੱਖੋ, ਪ੍ਰਭੂ ਪਰਮੇਸ਼ਰ ਦੀ ਕਥਾ ਅਗਮ ਮਨ ਬਾਣੀ ਦੀ ਗਮਤਾ ਤੋਂ ਰਹਿਤ ਤੇ ਅਗਾਧ ਡੂੰਘੀ ਅਗਾਧ ਬੋਧ ਹੈ। ਹੈ ਨਾਹੀ ਕੋ ਬੂਝਨ ਹਾਰੋ ਜਾਣੈ ਕਵਨ ਪਤਾ। ਐਸਾ ਕੋਈ ਨਹੀਂ ਹੈ ਜੋ ਉਸ ਨੂੰ ਸ਼ਕਤੀ ਬਿਰਤੀ ਦੁਆਰਾ ਬੁੱਝਣ ਵਾਲਾ ਹੋ ਸਕ ਹੋ ਕੇ ਸਮਝ ਸਕੇ, ਇਹ ਜਾਣ ਲਵੇ ਕਿ ਉਹ ਕਵਨ ਕਿਸ ਭਤਾ ਭਾਂਤ ਪ੍ਰਕਾਰ ਦਾ ਹੈ। ਸਿਵ ਬਿਰੰਚ ਅਰ ਸਗਲ ਮੋਨ ਜਨ ਗਹਿ ਨ ਸਕਾਹੇ ਗਤਾ। ਸ਼ਿਵਜੀ, ਬਿਰੰਚ, ਬ੍ਰਹਮਾ ਅਰ ਅਤੇ ਸਗਲ ਸਾਰੇ ਮੋਨ ਮੁਨੀ ਜਨ ਮਹਾਤਮਾ ਉਸ ਪ੍ਰਭੂ ਦੀ ਗਤਾ ਮਰਿਆਦਾ ਗਤੀ ਨੂੰ ਪਕੜ ਨਹੀਂ ਸਕਾਹੇ ਕਹੀਏ ਸਕਦੇ। ਪ੍ਰਭ ਕੀ ਅਗਮ ਅਗਾਧ ਕਥਾ। ਹੇ ਗੁਰਸਿੱਖੋ, ਪ੍ਰਭੂ waheguru ਪਰਮੇਸ਼ਰ ਦੀ ਕਥਾ ਜੋ ਹੈ ਮਨ ਬੁੱਧ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਅਤੇ ਅਗਾਧ ਡੂੰਘੀ ਹੈ, ਭਾਵ ਵੇਦਾਂ ਦੀ ਵਿਚਾਰ ਆਦਿ ਕਰਕੇ ਵੀ ਕਥਨ ਨਹੀਂ ਕੀਤੀ ਜਾ ਸਕਦੀ। ਸੁਣੀਐ ਅਵਰ ਅਵਰ ਬਿਧ ਬੁਝੀਐ ਬਕਨ ਕਥਨ ਰਹਿਤਾ ਰਹਾਉ। ਕਥਾ ਸੁਣੀਦੀ ਤਾਂ ਅਵਰ ਹੋਰ ਤਰੀਕੇ ਨਾਲ ਹੈ ਕਿ ਪਰਮੇਸ਼ਰ ਨੇ ਅਵਤਾਰ ਧਾਰਨ ਕਰਕੇ ਆਪਣੇ ਭਗਤਾਂ ਦੀ ਪੈਜ ਰੱਖੀ ਤੇ ਰਾਖਸ਼ਾਂ ਦਾ ਨਾਸ਼ ਕੀਤਾ ਹੈ, ਅਤੇ ਬੁੱਝੀਐ ਬੁੱਝੀ ਦੀ ਅਵਰ ਹੋਰ ਬਿਧ ਤਰੀਕੇ ਨਾਲ ਹੈ ਕਿ ਉਹ ਬਕਨ ਬਕਤਬ ਕਰਕੇ ਕਥਨ ਵਰਣਨ ਕਰਨ ਤੋਂ ਰਹਿਤ ਹੈ ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਆਪੇ ਭਗਤਾ ਆਪ ਸੁਆਮੀ ਆਪਨ ਸੰਗ ਰਤਾ। ਪਰਮੇਸ਼ਰ ਆਪ ਹੀ ਭਗਤਾ ਕਹੀਏ ਭਗਤ ਹੈ, ਆਪ ਹੀ ਸੁਆਮੀ ਈਸ਼ਰ ਰੂਪ ਮਾਲਕ ਹੈ ਅਤੇ ਆਪ ਹੀ ਆਪਣੇ ਪਿਆਰਿਆਂ ਦੇ ਨਾਲ ਰਤਾ ਰੰਗਿਆ ਹੋਇਆ। ਨਾਨਕ ਕੋ ਪ੍ਰਭ ਪੂਰ ਰਹਿਓ ਹੈ ਪੇਖਿਓ ਜਤਰ ਕਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਡੇ ਜਨਾਂ ਦਾ ਪ੍ਰਭ ਪਰਮੇਸ਼ਰ ਸਾਰੇ ਹੀ ਪੂਰਨ ਹੋ ਰਿਹਾ। ਅਸੀਂ ਜਤਰ ਕਤਾ ਜਿੱਥੇ ਕਿਤੇ ਵੀ ਵੇਖਿਆ ਹੈ, ਉਸ ਸਮਰੱਥ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਵੇਖਿਆ।
ਗੂਜਰੀ ਮਹੱਲਾ ਪੰਜਵਾ। ਮਤਾ ਮਸੂਰਤ ਅਵਰ ਸਿਆਨਪ ਜਨ ਕੋ ਕਛੂ ਨ ਆਇਓ। ਆਪਣੇ ਮਨ ਜਾਂ ਇੱਕ ਦੋ ਜਣਿਆਂ ਨਾਲ ਰਲ ਕੇ ਕੀਤੀ ਮਤਾ ਸਲਾਹ, ਬਹੁਤੇ ਮਨੁੱਖਾਂ ਨਾਲ ਮਿਲ ਕੇ ਮਸੂਰਤ ਮਸ਼ਵਰਾ ਕਰਨਾ ਅਤੇ ਅਵਰ ਹੋਰ ਜੋ ਬੁੱਧ ਦੀ ਸਿਆਣਪ ਚਤੁਰਾਈ ਹੈ, ਇਹ ਪਰਮੇਸ਼ਰ ਦੇ ਜਨ ਭਗਤਾਂ ਨੂੰ ਕੁਝ ਵੀ ਕਰਨਾ ਨਹੀਂ ਆਉਂਦਾ। ਜਹ ਜਹ ਅਵਸਰ ਆਏ ਬਨਿਓ ਹੈ ਤਹਾ ਤਹਾ ਹਰ ਧਿਆਇਓ। ਪਰਮੇਸ਼ਰ ਦੇ ਪਿਆਰੇ ਭਗਤ ਜਨਾਂ ਨੂੰ ਜਿੱਥੇ ਜਿੱਥੇ ਵੀ ਕਿਤੇ ਔਖ ਦਾ ਅਵਸਰ ਸਮਾਂ ਆ ਕਰਕੇ ਬਣਿਆ, ਤਹਾ ਤਹਾ ਉੱਥੇ ਉੱਥੇ ਉਹਨਾਂ ਨੇ ਪਰਮੇਸ਼ਰ ਨੂੰ ਹੀ ਧਿਆਉਣਾ ਕੀਤਾ। ਪ੍ਰਭ ਕੋ ਭਗਤ ਵਛਲ ਬਿਰਦਾਇਓ। ਪ੍ਰਭੂ ਪਰਮੇਸ਼ਰ ਦਾ ਤਾਂ ਭਗਤ ਭਗਤੀ ਕਰਨ ਵਾਲਿਆਂ ਨਾਲ ਵਛਲ ਪਿਆਰ ਕਰਨ ਵਾਲਾ ਬਿਰਦ ਕਹੀਏ ਬਿਰਦਾਇਓ ਬਿਰਦ ਸੁਭਾਅ ਹੈ। ਕਰੇ ਪ੍ਰਤਪਾਲ ਬਾਰਕ ਕੀ ਨਿਆਈ ਜਨ ਕਉ ਲਾਡ ਲਡਾਇਓ ਰਹਾਉ। ਜਿਵੇਂ ਮਾਤਾ ਪਿਤਾ ਆਪਣੇ ਬੱਚੇ ਦੀ ਪਾਲਣਾ ਕਰਦੇ ਆ, ਤਿਵੇਂ ਪਰਮੇਸ਼ਰ ਮਾਤਾ ਪਿਤਾ ਰੂਪ ਹੋ ਕਰਕੇ ਬੱਚੇ ਦੀ ਨਿਆਈ ਤਰ੍ਹਾਂ ਆਪਣੇ ਭਗਤ ਜਨਾਂ ਦੀ ਪ੍ਰਤਪਾਲਣਾ ਪੋਸ਼ਣਾ ਕਰਦਾ ਅਤੇ ਆਪਣੇ ਜਨ ਸੇਵਕਾਂ ਨੂੰ ਮਾਤਾ ਵਾਂਗ ਲਾਡ ਲਡਾਉਂਦਾ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰ ਰਹੇ ਹਨ। ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ। ਉਹਨਾਂ ਭਗਤ ਜਨਾਂ ਦੇ ਮੰਤਰ ਦਾ ਜਾਪ, ਤਪ ਤਪੱਸਿਆ, ਸੰਜਮ ਇੰਦਰੀਆਂ ਦਾ ਦਮਨ, ਨਿਤ ਨਿਮਿਤ ਆਦਿ ਕਰਮ ਅਤੇ ਜਗ ਆਦਿ ਧਰਮ ਇਹੋ ਹੀ ਹਨ ਜੋ ਪਰਮੇਸ਼ਰ ਦੇ ਜਨ ਭਗਤਾਂ ਨੇ ਪਰਮੇਸ਼ਰ ਦੇ ਕੀਰਤਨ ਜਸ ਤਾਈਂ ਗਾਉਣਾ ਕੀਤਾ ਹੈ। ਸਰਨ ਪਰਿਓ ਨਾਨਕ ਠਾਕੁਰ ਕੀ, ਅਭੈ ਦਾਨ ਸੁਖ ਪਾਇਓ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜੇ ਗੁਰਮੁਖ ਜਨ ਠਾਕੁਰ ਮਾਲਕ ਪਰਮੇਸ਼ਰ ਦੀ ਸਰਨ ਪਨਾਹ ਓਟ ਵਿੱਚ ਪਏ ਆ, ਉਹਨਾਂ ਨੇ ਅਭੈ ਨਿਰਭੈ ਪਦਵੀ ਦੇ ਦਾਨ ਤੇ ਆਤਮ ਸੁਖ ਆਨੰਦ ਨੂੰ ਪਾਉਣਾ ਕੀਤਾ ਹੈ। ਗੂਜਰੀ ਮਹੱਲਾ ਪੰਜਵਾ। ਇਸ ਸ਼ਬਦ ਵਿੱਚ ਸਤਿਗੁਰੂ ਜੀ ਸਾਧ ਸੰਗਤ ਦੇ ਮਿਲਾਪ ਦੀ ਮਹਿਮਾ ਵਰਣਨ ਕਰਦੇ ਹਨ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ। ਹੇ ਭਾਈ, ਦਿਨ ਰਾਤ ਉਸ ਪਿਆਰੋ ਪਿਆਰੇ ਪਰਮੇਸ਼ਰ ਨੂੰ ਅਰਾਧਨਾ ਕਰੋ। ਇਸ ਕੰਮ ਵਿੱਚ ਇੱਕ ਨਿਮਖ ਅੱਖ ਦੇ ਝਮਕਣ ਜਿੰਨਾ ਸਮਾਂ ਵੀ ਢਿੱਲ ਦੇਰੀ ਨਾ ਕਰਨਾ ਕਰੋ। ਸੰਤ ਸੇਵਾ ਕਰ ਭਾਵਨੀ ਲਾਈਐ ਤਿਆਗ ਮਾਨ ਹਾਠੀਲਾ। ਜਾਤੀ ਦੇ ਮਾਨ ਅਤੇ ਮਨ ਦੇ ਹਾਠੀਲਾ ਹੱਠ ਵਾਲੇ ਸੁਭਾਅ ਨੂੰ ਤਿਆਗ ਛੱਡ ਕਰਕੇ ਸਾਧੂ ਮਹਾਤਮਾ ਦੀ ਸੇਵਾ ਟਹਿਲ ਕਰਕੇ ਉਸ ਪ੍ਰਭੂ ਵਿੱਚ ਭਾਵਨੀ ਸ਼ਰਧਾ ਲਾਉਣੀ ਕਰੀਏ।
ਮੋਹਨ ਪ੍ਰਾਨ ਮਾਨ ਰਾਗੀਲਾ। ਉਹ ਮੋਹਨ ਪਰਮੇਸ਼ਰ ਪ੍ਰਾਨ ਸੁਆਸ ਤੇ ਮਾਨ ਸਤਿਕਾਰ ਵਡਿਆਈ ਅਤੇ ਰਾਗੀਲਾ ਆਨੰਦ ਦੇਣ ਵਾਲਾ ਹੈ। ਬਾਸ ਰਹਿਓ ਹੀਅਰੇ ਕੈ ਸੰਗੇ, ਪੇਖ ਮੋਹਿਓ ਮਨ ਲੀਲਾ ਰਹਾਉ। ਹੇ ਭਾਈ, ਉਹ ਸਾਡੇ ਹਿਰਦੇ ਦੇ ਸੰਗੇ ਨਾਲ ਵਸ ਰਿਹਾ ਹੈ। ਉਸ ਦੀ ਲੀਲਾ ਖੇਡ ਦੇਖ ਕਰਕੇ ਮੇਰਾ ਮਨ ਦਿਲ ਮੋਹਿਤ ਹੋ ਗਿਆ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜਿਸ ਸਿਮਰਤ ਮਨ ਹੋਤ ਅਨੰਦਾ, ਉਤਰੈ ਮਨਹੁ ਜੰਗੀਲਾ। ਜਿਸ waheguru ਨੂੰ ਸਿਮਰਦਿਆਂ ਮਨ ਹਿਰਦੇ ਵਿੱਚ ਆਨੰਦ ਹੁੰਦਾ ਹੈ ਅਤੇ ਮਨ ਵਿੱਚੋਂ ਵਿਸ਼ਿਆਂ ਹਉਮੈ ਆਦਿ ਦਾ ਜੰਗਾਲ ਉਤਰ ਜਾਂਦਾ। ਮਿਲਬੇ ਕੀ ਮਹਿਮਾ ਬਰਨ ਨ ਸਾਕੋ, ਨਾਨਕ ਪਰੈ ਪਰੀਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ waheguru ਦੇ ਪਿਆਰਿਆਂ ਦੀ ਸੰਗਤ ਵਿੱਚ ਮਿਲਣ ਦੀ ਮਹਿਮਾ ਸ਼ੋਭਾ ਮੈਂ ਵਰਣਨ ਨਹੀਂ ਕਰ ਸਕਦਾ, ਕਿਉਂਕਿ ਉਹ ਪਰੀਲਾ ਬਾਣੀ ਦੇ ਪਰੇ ਤੋਂ ਪਰੇ ਹੈ। ਪਰ ਈਲਾ ਉਸ ਦਾ ਸਰੂਪ ਰੂਪੀ ਈਲਾ ਘਰ ਪਰ ਪਰੇ ਤੋਂ ਪਰੇ ਹੈ। ਗੂਜਰੀ ਮਹੱਲਾ ਪੰਜਵਾ। ਮੁਨ ਜੋਗੀ ਸ਼ਾਸਤਰਗ ਕਹਾਵਤ। ਮੁਨ ਜੋਗੀ ਸ਼ਾਸਤਰਗ ਕਹਾਵਤ, ਸਭ ਕੀਨੇ ਬਸ ਅਪਨਹੀ। ਸੋ ਮੁਨ ਮੁਨੀ ਮੰਨਣਸ਼ੀਲ ਮਹਾਤਮਾ, ਜੋਗੀ ਜੋਗ ਸਾਧਨਾ ਵਾਲੇ ਅਤੇ ਜੋ ਸ਼ਾਸਤਰਗ ਸ਼ਾਸਤਰਾਂ ਦੇ ਗਿਆਤਾ ਕਹਾਉਂਦੇ ਆ, ਉਹ ਸਾਰੇ ਮਾਇਆ ਨੇ ਅਪਨਹੀ ਆਪਣੇ ਹੀ ਬਸ ਅਧੀਨ ਕੀਤੇ ਹੋਏ ਆ। ਤੀਨ ਦੇਵ ਅਰ ਕੋੜ ਤੇਤੀਸਾ, ਤਿਨ ਕੀ ਹੈਰਤ ਕਛ ਨਾ ਰਹੀ। ਜੋ ਤਿੰਨ ਬ੍ਰਹਮਾ ਵਿਸ਼ਨੂੰ ਸ਼ਿਵ ਵੱਡੇ ਦੇਵਤੇ, ਤੇਤੀ ਕਰੋੜ ਦੇਵਤੇ, ਕਰੋੜ ਦੇਵੀ ਦੇਵਤੀਆਂ, ਹੋਰ ਦੇਵਤੇ, ਉਹਨਾਂ ਦੀ ਹੈਰਤ ਅਕਲ ਹੋਸ਼ ਕੁਝ ਵੀ ਨਹੀਂ ਰਹੀ। ਭਾਵ ਮਾਇਆ ਵਿੱਚ ਫਸ ਕੇ ਵਿਸ਼ਿਆਂ ਦੇ ਪਰਾਇਣ ਹੋ ਕੇ ਸਾਰੀ ਅਕਲ ਗੁਆ ਬੈਠੇ ਸਨ। ਬਲਵੰਤ ਵਿਆਪ ਰਹੀ ਸਭ ਮਹੀ। ਹਾਂ, ਇਹ ਬਹੁਤ ਬਲ ਵਾਲੀ ਮਾਇਆ ਸਾਰਿਆਂ ਮਹੀ ਵਿੱਚ ਸਾਰੀ ਮਹੀ ਪ੍ਰਿਥਵੀ ਤੇ ਵਿਆਪ ਵਿਆਪਕ ਹੋ ਰਹੀ ਆ। ਅਵਰ ਨ ਜਾਣ ਸਕੂ ਮਰਮਾ, ਗੁਰ ਕਿਰਪਾ ਤੇ ਲਹੀ ਰਹਾਉ। ਇਸ ਮਾਇਆ ਦਾ ਮਰਮਾ ਭੇਤ ਹੋਰ ਕੋਈ ਵੀ ਨਹੀਂ ਜਾਣਦਾ, ਪਰ ਅਸਾਂ ਨੇ ਗੁਰਾਂ ਦੀ ਕਿਰਪਾ ਮਿਹਰ ਤੋਂ ਲਹੀ ਲਖੀ ਪਛਾਣ ਲਈ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਜੀਤ ਜੀਤ ਜੀਤੇ ਸਭ ਥਾਨਾ, ਸਗਲ ਭਵਨ ਲਪਟਹੀ। ਇਸ ਮਾਇਆ ਨੇ ਵੱਡੇ ਵੱਡੇ ਰਿਸ਼ੀ ਮੁਨੀ ਜੀਤ ਜਿੱਤ ਲਏ, ਬ੍ਰਹਮਾ ਵਿਸ਼ਨੂੰ ਵਰਗੇ ਦੇਵਤੇ ਵੀ ਜਿੱਤ ਲਏ ਅਤੇ ਸਾਰੇ ਤੀਰਥ ਅਸਥਾਨਾਂ ਨੂੰ ਵੀ ਜਿੱਤਿਆ ਹੋਇਆ। ਜਿਹੜੇ ਜਿੱਤਿਆਂ ਹੋਇਆਂ ਨੂੰ ਜਿੱਤਣ ਵਾਲੇ ਅਜਿੱਤ ਕਹਾਉਂਦੇ ਸਨ, ਉਹਨਾਂ ਨੂੰ ਵੀ ਮਾਇਆ ਨੇ ਸਾਰਿਆਂ ਥਾਵਾਂ ਤੋਂ ਜਿੱਤਣਾ ਕੀਤਾ। ਇਹ ਮਾਇਆ ਸਾਰੇ ਚੌਦਾਂ ਭਵਨ ਲੋਕਾਂ ਵਿੱਚ ਹੀ ਲਪਟਹੀ ਲੰਪਟ ਹੋ ਰਹੀ ਆ।
ਕਹੁ ਨਾਨਕ ਸਾਧ ਤੇ ਭਾਗੀ ਹੋਇ ਚੇਰੀ ਚਰਨ ਗਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਆਪਣੇ ਮਨ ਨੂੰ ਸਾਧਣ ਵਾਲੇ ਸਾਧ ਮਹਾਤਮਾ ਜਨਾਂ ਤੋਂ ਦੂਰ ਭੱਜੀ ਹੈ, ਭਾਵ ਉਹਨਾਂ ਨੇ ਹੀ ਇਸ ਬਲ ਵਾਲੀ ਮਾਇਆ ਨੂੰ ਆਪਣੇ ਵੱਸ ਵਿੱਚ ਕੀਤਾ ਹੋਇਆ ਤੇ ਇਹ ਚੇਰੀ ਦਾਸੀ ਹੋ ਕੇ ਉਹਨਾਂ ਦੇ ਚਰਨਾਂ ਨੂੰ ਗਹੀ ਫੜਦੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।